ਬਾਈ, ਜਿਹੜਾ ਆਹ ਝੂਮਰ ਵਾਲਾ ਏਰੀਆ ਤਿਆਰ ਕਰਿਆ ਵਾ ਨਾ ਪੌੜੀਆਂ ਦੇ ਨਾਲ ਆਪਾਂ ਨੇ ਗੱਲਬਾਤ ਬਣਾਈ ਹੋਈ ਹੈ ਉੱਪਰ, ਇਹਦੇ ਉੱਪਰ ਮੈਨੂੰ ਲੱਗਦਾ ਸਨਰੂਫ ਲਾਇਆ ਵਾ ਹੈ।
ਵੀਰ ਜੀ, ਹਾਂਜੀ, ਪੂਰਾ ਸਨਰੂਫ ਹੈ।
ਹਾਂ,
ਸੋ ਤੁਸੀਂ ਐ ਲਾਓ ਕਿ ਦਿਨੇ ਤਾਂ ਇੱਧਰੋਂ ਲਾਈਟ ਪੂਰੀ ਆਂਦੀ ਆਂਦੀ ਹੈ, ਜਦ ਕਈ ਵਾਰ ਹੁੰਦਾ ਨਾ ਫੁੱਲ ਮੂਨ ਹੁੰਦੀ ਨਾਈਟ 'ਚ, ਉਸ ਉਹ ਦਿਨ 'ਚ ਤਾਂ ਇੱਥੇ ਪੂਰੀ ਬਲੂ ਲਾਈਟ ਆਉਂਦੀ ਹੈ ਨੀਚੇ।
ਠੀਕ ਹੈ। ਹੂੰ
ਵੀਰ ਜੀ, ਇੱਕ ਤਾਂ ਨਾਰਮਲ ਚੀਜ਼ ਹੈਗੀ ਕਿ ਗ੍ਰੀਨਰੀ ਘਰ ਦੇ ਬਾਹਰ ਚੰਗੀ ਲੱਗਦੀ ਹੈ, ਹਨਾ, ਲੋਕ ਗਮਲੇ ਲਗਾ ਦਿੰਦੇ ਨੇ ਤੇ ਪਰ ਅਸੀਂ ਕੀ ਸੋਚਿਆ ਸੀ, ਇਹ ਗਮਲੇ ਜਿਹੜੇ ਹੋਣਗੇ ਨਾ, ਇੱਕ ਤਾਂ ਗੱਡੀ ਦੇ ਨਾਲ ਲੱਗ ਕੇ ਜਾਂ ਕੋਈ ਚੀਜ਼ ਠੋਕਰ ਲੱਗ ਕੇ ਟੁੱਟਣ ਨਾ, ਤੇ ਸੈਕੰਡ ਇਹਦੀ ਜਿਹੜੀ ਐਲੀਵੇਸ਼ਨ ਹੈ ਇਹ ਘਰ ਦੇ ਨਾਲ ਮਿਲਦਾ ਹੋਵੇ।
ਹੂੰ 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 ਠੀਕ ਹੈ। ਵਿਹੜੇ ਵਿੱਚ ਵੀ ਗ੍ਰੇਨਾਈਟ ਲਾਇਆ ਹੋਇਆ।
ਹਾਂਜੀ ਹਾਂਜੀ। ਸੋ ਤੁਹਾਡੀ ਨਾ ਹੈਵੀ ਗੱਡੀ ਜਿਵੇਂ ਫੋਰਚੂਨਰ ਹੈਗੀ ਹੈ ਜਾਂ ਕੋਈ ਵੀ ਹੈਵੀ ਗੱਡੀ ਹੈ, ਉਹ ਆਰਾਮ ਨਾਲ ਖੜੀ ਹੋਵੇ, ਕੋਈ ਕਰੈਕ ਨਾ ਆਵੇ ਕਦੇ ਟਾਇਲ 'ਚ।
ਠੀਕ ਹੈ। ਹੂੰ ਠੀਕ ਹੈ।
ਇਹ ਜਿਹੜਾ ਏਰੀਆ ਹੈ,
ਇਹਨੂੰ ਆਪਾਂ ਜੇ ਬਾਰ ਦੀ ਤਰ੍ਹਾਂ ਯੂਜ਼ ਕਰਨਾ, ਮੇਰੇ ਹਿਸਾਬ ਨਾਲ ਉਹ ਵੀ ਹੋ ਜਾਊਗਾ, ਹਨਾ ਜੀ?
ਬਿਲਕੁਲ ਜੀ, ਤੁਹਾਡੇ ਕੋਲ ਸਟੋਰੇਜ ਇੱਥੇ ਕਾਫੀ ਅੱਛੀ ਖਾਸੀ ਹੈ।
ਹਾਂ, ਵਧੀਆ ਕੰਮ ਕਰਿਆ ਹੋਇਆ।
ਅਗਰ ਇਨ ਕੇਸ ਤੁਹਾਨੂੰ ਲੱਗਦਾ ਕਿ ਤਾਂ ਸਿੰਕ ਲਗਾਉਣਾ ਤਾਂ ਉਹ ਵੀ ਲੱਗ ਜਾਏਗਾ, ਸਾਰਾ ਕੁਝ ਹੈਗਾ ਇੱਥੇ ਪ੍ਰੋਵੀਜ਼ਨ।
ਠੀਕ ਹੈ, ਠੀਕ ਹੈ, ਠੀਕ। ਇਹ ਵੀ ਏਰੀਆ ਬਾਈ ਬੜਾ ਸੋਹਣਾ ਕਵਰ ਕਰਿਆ।
ਇਹ ਤੁਹਾਡਾ ਜੀ ਕਰੋਕਰੀ ਵਾਸਤੇ ਸਾਰਾ ਡਿਜ਼ਾਈਨ ਕੀਤਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਮੈਂ ਜਸ਼ਨਦੀਪ। ਦੋਸਤੋ, ਜਿਵੇਂ ਤੁਸੀਂ ਥੰਬਨੇਲ ਤੇ ਪੜ੍ਹਿਆ ਵੀ ਦੋ ਸੌ ਗਜ਼ ਦੇ Plot ਵਿੱਚ ਇੰਨਾ ਸੋਹਣਾ ਘਰ ਕਿਵੇਂ ਬਣਾਇਆ, ਇੰਨਾ ਸੋਹਣਾ ਡਿਜ਼ਾਈਨ ਕਿਵੇਂ ਕਰਿਆ, ਇਹ ਇਹ ਸਾਰੇ ਦੀ ਡਿਟੇਲ ਆਪਾਂ ਦਵਾਂਗੇ ਜੀ ਇਸ ਵੀਡੀਓ 'ਚ। ਤੇ ਇਹਦੀ ਥੋੜ੍ਹੀ ਜਿਹੀ ਡਿਟੇਲ ਆਪਣੇ ਗੁਰਵਿੰਦਰ ਬਾਈ ਤੁਹਾਨੂੰ ਦੱਸਣਗੇ, ਜੋ ਕਿ ਦੋ ਸੌ ਗਜ਼ 'ਚ ਬਣਿਆ ਹੋਇਆ ਜੀ। ਤੀਹ ਬਾਈ ਸੱਠ ਦੀ Dimensions ਹੈ। ਕੰਸਟਰਕਸ਼ਨ ਤੇ ਕੀ ਕੀ ਕਰਿਆ ਇਹਦੇ 'ਚ, ਕਿਵੇਂ ਇਹਦਾ ਸਾਰਾ ਡਿਜ਼ਾਈਨ ਹੋਇਆ, ਬਾਈ ਦੱਸਣਗੇ ਜੀ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵੀਰੇ, ਜਿਵੇਂ ਇਹ ਘਰ ਤੁਸੀਂ ਡਿਜ਼ਾਈਨ ਕਰਿਆ ਜੀ, ਬੜਾ ਅਲੱਗ ਲੱਗਿਆ ਮੈਨੂੰ।
ਹਾਂਜੀ ਵੀਰ ਜੀ,
ਇਹ ਦੋ ਸੌ ਗਜ ਹੈ, ਪਰ ਫਰੰਟ ਦੇਖੋ, ਵੈਸੇ ਤਾਂ ਤੁਸੀਂ ਮੈਨੂੰ ਦੱਸਤਾ ਵੀ ਤੀਹ ਫੁੱਟ ਦਾ ਫਰੰਟ ਹੈ, ਪਰ ਇਹ ਉੱਪਰ ਤੋਂ ਡਿਜ਼ਾਈਨ ਇਹ ਹਿਸਾਬ ਨਾਲ ਕਰਿਆ ਵੀ ਤੀਹ ਤੋਂ ਵੀ ਜ਼ਿਆਦਾ ਹੀ ਲੱਗਦਾ।
ਠੀਕ ਹੈ ਜੀ। ਹਾਂਜੀ ਬਿਲਕੁਲ ਵੀਰ ਜੀ। ਵੀ ਅੱਜ ਕੱਲ੍ਹ ਨਾ ਹੁੰਦਾ ਕਿ ਟ੍ਰੈਂਡ ਇੱਕ ਬਣਿਆ ਹੋਇਆ ਕਿ ਤੁਸੀਂ ਬਸ ਘਰ ਬਣਾ ਕੇ ਛੱਡ ਦਿਓ, ਠੀਕ ਹੈ, ਬਟ ਅਸੀਂ ਕੀ ਕਰਦੇ, ਸਾਨੂੰ ਇਹ ਪਤਾ ਕਿ ਜਿਹੜੀ ਕੋਠੀ ਹੈ, ਜਦੋਂ ਬੰਦਾ ਪੈਸੇ ਲਾਉਂਦਾ ਉਹ ਐ ਨਾ ਲੱਗੇ ਉਹਨੂੰ ਕਿ ਹਾਂ ਵੀ ਪੈਸੇ 'ਚ ਕੋਈ ਕਮੀ ਰਹਿ ਗਈ ਜਾਂ ਕੋਠੀ 'ਚ ਕੋਈ ਕਮੀ ਰਹਿ ਗਈ ਪੈਸੇ ਲਾਉਣ ਤੋਂ ਬਾਅਦ।
ਹਾਂਜੀ, ਠੀਕ ਹੈ। ਹੂੰ
ਸੋ ਅਸੀਂ ਇਹਦੇ ਫਰੰਟ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ। ਇੱਕ ਯੂਨੀਕ ਜਿਹੜਾ ਫਰੰਟ ਐਲੀਵੇਸ਼ਨ ਹੈ ਉਹ ਤੁਹਾਨੂੰ ਨਜ਼ਰ ਆਏਗਾ। ਤੁਸੀਂ ਉੱਪਰ ਦੇਖੋਗੇ ਐਂਗਲ ਦਾ ਵੀ ਪੂਰਾ ਡਿਜ਼ਾਈਨ ਦਿੱਤਾ, ਠੀਕ ਹੈ, ਉਹਦੇ ਨਾਲ ਕਈ ਸਾਰੀ ਚੀਜ਼ਾਂ ਆਪਾਂ ਯੂਜ਼ ਕੀਤੀਆਂ ਨੇ।
ਹੂੰ ਹੂੰ ਹਾਂ, ਮੇਨ ਚੀਜ਼ ਕੀ ਹੈ, ਫਰੰਟ ਮੈਨੂੰ ਲੱਗਦਾ ਤਾਂ ਵੀ ਜ਼ਿਆਦਾ ਵੱਡਾ ਲੱਗ ਰਿਹਾ ਕਿਉਂਕਿ ਉਸ ਸਾਈਡ ਤੇ ਜਿਹੜੀ ਦੀਵਾਰ ਹੁੰਦੀ ਹੈ, ਤੁਸੀਂ ਉਹਦੇ ਤੇ ਵੀ ਟਾਇਲ ਦਾ ਵਰਕ ਕਰਿਆ ਹੋਇਆ, ਉਹ ਲਹਿਰੀ ਨਜ਼ਰ ਨਹੀਂ ਆਉਂਦੀ, ਹੈ ਨਾ?
ਹਾਂਜੀ ਬਿਲਕੁਲ ਜੀ।
ਇਹੀ ਹੈ, ਹਨਾ? ਇਹ ਚੀਜ਼ ਬੜੀ ਸੋਹਣੀ ਲੱਗੀ ਵੀਰੇ।
ਤੁਸੀਂ ਨਾ ਟਾਈਲ ਵੀ ਦੇਖੋ ਤਾਂ ਸਟੋਨ ਲੁੱਕ ਹੈ, ਲੋਕੀ ਨਾਰਮਲ ਟਾਈਲ ਲਗਾਉਂਦੇ, ਆਪਾਂ ਸਟੋਨ ਲੁੱਕ ਪੂਰੀ ਦਿੱਤੀ ਹੋਈ ਹੈ, ਪ੍ਰੋਪਰ ਸਟੋਨ ਹੈ ਇਹ।
ਠੀਕ ਠੀਕ ਹੈ। ਚਲੋ ਆਪਾਂ ਫਰੰਟ ਐਲੀਵੇਸ਼ਨ ਦੇ ਫਰੰਟ ਦੀ ਗੱਲ ਕਰੀਏ, ਆਪਾਂ ਦੁਬਾਰੇ ਦੀ ਗੱਲ ਕਰਾਂਗੇ ਜੀ। ਉਹ ਤੋਂ ਪਹਿਲਾਂ ਜਿਹੜੀ ਮੇਨ ਐਂਟਰੈਂਸ ਹੈ ਆਪਣੀ, ਇਹਦੀ ਆਪਾਂ ਥੋੜੀ ਜਿਹੀ ਗੱਲ ਕਰੀਏ, ਜਿੱਥੋਂ ਆਪਣੀ ਐਂਟਰੀ ਹੋਣੀ ਹੈ ਘਰ ਦੀ।
ਹਾਂਜੀ
ਇਹ ਬੜੀ ਹੈਵੀ ਕੰਮ ਇੱਥੇ ਕਰਿਆ ਹੋਇਆ ਜੀ ਤੁਸੀਂ, ਇਹ ਟਾਇਲ ਲਾ ਕੇ ਆਲਾ ਆਹ ਕੰਮ ਬੜਾ ਵਧੀਆ ਲੱਗਿਆ।
ਠੀਕ ਹੈ ਜੀ।
ਇਹ ਤੋਂ ਬਿਨਾਂ ਜਿਹੜਾ ਇਹ ਕੰਮ ਹੈ ਨਾ ਜੀ, ਇਹਦੇ ਬਾਰੇ ਦੱਸੋ, ਇਹ ਜਿਹੜੀ ਗ੍ਰੀਨਰੀ ਕਰੀ ਹੋਈ ਹੈ।
ਹਾਂਜੀ ਜੀ। ਵੀਰ ਜੀ, ਇੱਕ ਤਾਂ ਨਾਰਮਲ ਚੀਜ਼ ਹੈਗੀ ਕਿ ਗ੍ਰੀਨਰੀ ਘਰ ਦੇ ਬਾਹਰ ਚੰਗੀ ਲੱਗਦੀ ਹੈ, ਹਨਾ, ਲੋਕ ਗਮਲੇ ਲਗਾ ਦਿੰਦੇ ਨੇ ਤੇ ਪਰ ਅਸੀਂ ਕੀ ਸੋਚਿਆ ਸੀ, ਇਹ ਗਮਲੇ ਜਿਹੜੇ ਹੋਣਗੇ ਨਾ, ਇੱਕ ਤਾਂ ਗੱਡੀ ਦੇ ਨਾਲ ਲੱਗ ਕੇ ਜਾਂ ਕੋਈ ਚੀਜ਼ ਠੋਕਰ ਲੱਗ ਕੇ ਟੁੱਟਣ ਨਾ, ਤੇ ਸੈਕੰਡ ਇਹਦੀ ਜਿਹੜੀ ਐਲੀਵੇਸ਼ਨ ਹੈ ਇਹ ਘਰ ਦੇ ਨਾਲ ਮਿਲਦਾ ਹੋਵੇ।
ਹੂੰ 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 ਠੀਕ ਹੈ,
ਸੋ ਉਹ ਡਿਜ਼ਾਈਨ ਸੋਚ ਕੇ, ਤੇ ਸੈਕੰਡ ਜਦ ਐਵੇਂ ਦੀ ਚੀਜ਼ ਤੁਸੀਂ ਕਦੇ ਕਦੇ ਡਿਜ਼ਾਈਨ ਕਰਦੇ ਹੋ ਨਾ, ਤਾਂ ਤੁਹਾਡਾ ਬਹੁਤ ਟਾਈਮ ਲੱਗਦਾ ਇਹਦੇ ਉੱਤੇ, ਤੁਹਾਨੂੰ ਲੇਬਰ ਨੂੰ ਬਹੁਤ ਕੁਝ ਦੱਸਣਾ ਪੈਂਦਾ, ਖੜਨਾ ਪੈਂਦਾ।
ਸਹੀ ਗੱਲ ਹੈ। ਮਤਲਬ ਤੁਸੀਂ ਆਪਣੇ ਮਨ 'ਚ ਇਹ ਡਿਜ਼ਾਈਨ ਸੋਚਿਆ ਸੀਗਾ, ਪਰ ਜਦੋਂ ਲੇਬਰ ਲਾਈ, ਲੇਬਰ ਟਾਈਮ ਲਾਉਂਦੀ ਹੈ, ਪਰ ਚੀਜ਼ ਬੜੀ ਵਧੀਆ ਬਣ ਜਾਂਦੀ ਹੈ ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਆ ਇਹ ਜਿਹੜੇ ਆਹ ਟਾਇਲ ਹੈ, ਮੈਨੂੰ ਲੱਗਦਾ ਇਹ ਉਹੀ ਡਿਜ਼ਾਈਨ ਹੈ ਜਿਹੜਾ ਉੱਪਰ ਫਰੰਟ ਤੇ ਹੈ।
ਇਹ ਸੇਮ ਹੈ ਜੀ,
ਠੀਕ ਹੈ, ਚਲੋ ਇਹ ਗੁੱਡ ਹੈ ਜੀ ਕੰਮ। ਇਹ ਆਇਰਨ ਦਾ ਸਾਰਾ ਇਹ ਕੰਮ ਕਰਿਆ ਹੋਇਆ ਜੀ, ਲੋਹੇ ਦਾ।
ਹਾਂਜੀ, ਬਿਲਕੁਲ, ਪੂਰੀ ਪ੍ਰੋਪਰ ਜਿਹੜੀ ਹੈਗੀ ਹੈ ਵਾਲ ਹੀ ਕ੍ਰੀਏਟ ਕਰਤੀ ਆਇਰਨ ਦੇ ਨਾਲ। ਸੋ ਇੱਕ ਸੋਹਣੀ ਲੁੱਕ ਦੇਵੇ।
ਅੱਛਾ, ਇਹ ਮੈਨੂੰ ਲੱਗਦਾ ਸਲਾਈਡਿੰਗ ਡੋਰ ਹੈ ਜੀ, ਹੈ?
ਹਾਂਜੀ, ਇਹਨੂੰ ਨਾ ਖਾਸ ਰੱਖਣ ਦਾ ਰੀਜ਼ਨ ਸੀਗਾ ਕਿ ਤੁਸੀਂ ਇਹਨੂੰ ਸਲਾਈਡ ਕਰੋ,
ਠੀਕ ਹੈ ਵੀਰੇ। ਹੂੰ
ਸੋ ਦੋ ਗੱਡੀਆਂ ਤੁਹਾਡੀ ਇੱਧਰ ਲੱਗ ਜਾਣਗੀਆਂ, ਤੀਸਰੀ ਇੱਧਰ ਲੱਗ ਜਾਏਗੀ। ਤਿੰਨ ਗੱਡੀਆਂ ਦੀ ਪਾਰਕਿੰਗ ਅੰਦਰ ਹੈ, ਇੱਕ ਦੋ ਤੁਹਾਡੀ ਬਾਹਰ ਲੱਗ ਜਾਣਗੀਆਂ।
ਵਿਹੜੇ ਵਿੱਚ ਵੀ ਗ੍ਰੇਨਾਈਟ ਲਾਇਆ ਹੋਇਆ।
ਹਾਂਜੀ ਹਾਂਜੀ। ਸੋ ਤੁਹਾਡੀ ਨਾ ਹੈਵੀ ਗੱਡੀ ਜਿਵੇਂ ਫੋਰਚੂਨਰ ਹੈਗੀ ਹੈ ਜਾਂ ਕੋਈ ਵੀ ਹੈਵੀ ਗੱਡੀ ਹੈ, ਉਹ ਆਰਾਮ ਨਾਲ ਖੜੀ ਹੋਵੇ, ਕੋਈ ਕਰੈਕ ਨਾ ਆਵੇ ਕਦੇ ਟਾਈ 'ਚ।
ਠੀਕ ਹੈ। ਹੂੰ ਠੀਕ ਹੈ। ਅੱਛਾ ਬ੍ਰਦਰ, ਇੱਕ ਇਹ ਜਿਹੜੀ ਅੱਜ ਕੰਮ ਕਰਿਆ ਹੋਇਆ ਇਹ ਬੜਾ ਸੋਹਣਾ, ਤੁਸੀਂ ਲਾਈਟਾਂ ਛੋਟੀਆਂ ਲਾਈਆਂ ਹੋਈਆਂ ਹਨ।
ਹਾਂਜੀ ਹਾਂਜੀ।
ਹਾਂ, ਇਹ ਬੜੀਆਂ ਸੋਹਣੀਆਂ ਲੱਗ ਰਹੀਆਂ ਇਹ ਵੀ। ਹੁਣ ਤਾਂ ਚਲੋ ਰੋਸ਼ਨੀ ਹੈ, ਅਜੇ ਦਿਨ ਹੈ, ਪਰ ਰਾਤ ਨੂੰ ਤਾਂ ਕਾਫੀ ਰੋਸ਼ਨੀ ਹੁੰਦੀ ਹੋਣੀ ਇਹਦੀ ਪਾਰਕਿੰਗ 'ਚ।
ਨਹੀਂ ਵੀ ਰਾਤ ਨੂੰ ਤਾਂ ਇਹਦੀ ਲੁੱਕ ਹੀ ਬਹੁਤ ਸੋਹਣੀ ਆਉਂਦੀ ਹੈ।
ਅੱਛਾ।
ਜਿਵੇਂ ਕਹਿੰਦੇ ਨੇ ਰਾਤ ਨੂੰ ਕੋਠੀ ਦਿਖਦੀ ਨਹੀਂ ਹੈਗੀ, ਪਰ ਇਹਨਾਂ ਕਰਕੇ ਕੋਠੀ ਇੰਨੀ ਕੁ ਸੋਹਣੀ ਦਿਖਦੀ ਹੈ ਕਿ ਬੰਦਾ ਕਹਿੰਦਾ ਦਿਨ ਨੂੰ ਛੱਡੋ, ਰਾਤ ਨੂੰ ਵੀ ਦੇਖੋ ਤਾਂ ਮਜ਼ਾ ਆ ਜਾਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਆ ਗਿਆ, ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਆਪਾਂ। ਇਹ ਆ ਨੀਚੋਂ ਜਿਹੜਾ ਤੁਸੀਂ ਉੱਪਰੋਂ ਦੇਖ ਰਹੇ ਸੀਗੇ ਡਿਜ਼ਾਈਨ ਟਾਇਲ ਦਾ, ਨੀਚੇ ਹਾਂ ਸੇਮ ਹੀ ਆ।
ਸੇਮ ਹੀ ਹੈ।
ਕਾਫੀ ਵੱਡੀ ਵਿੰਡੋ ਮਿਲ ਜੇਗੀ ਇੱਥੇ।
ਸੋ ਵਿੰਡੋ ਵੱਡੀ ਹੋਵੇ ਨਾ, ਸੋ ਲਾਈਟ ਪੂਰੀ ਘਰੇ ਅੰਦਰ ਆਉਂਦੀ ਹੈ।
ਹੂੰ
ਸੋ ਜਿਹੜੀ ਪੋਜ਼ਿਟਿਵ ਐਨਰਜੀ ਹੁੰਦੀ ਹੈ, ਉਹ ਨੈਚੁਰਲ ਲਾਈਟ ਦੇ ਨਾਲ ਹੀ ਹੁੰਦੀ ਹੈ, ਅੰਦਰ ਭਾਵੇਂ ਜਿੰਨੇ ਮਰਜ਼ੀ ਬਲਬ ਆਪਾਂ ਲਾ ਲਈਏ।
ਠੀਕ ਹੈ। ਹੂੰ
ਸੋ ਅਸੀਂ ਇਸੇ ਸੋਚ ਕੇ ਵਿੰਡੋ ਨੂੰ ਵੱਡਾ ਰੱਖਿਆ ਤੇ ਐਨ ਪੂਰਾ ਫਰੇਮ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ।
ਇਹਦੇ 'ਚ ਮੈਨੂੰ ਲੱਗਦਾ ਬਾਈ ਪੇਂਟ ਦਾ ਕੰਮ ਤਾਂ ਘੱਟ ਹੀ ਹੈ, ਜ਼ਿਆਦਾਤਰ ਟਾਈਲਾਂ ਦੇ ਹੈ, ਕਿਉਂਕਿ ਜਿਹੜੀ ਆਹ ਵਿੰਡੋ ਦੇ ਨਾਲ ਇਹ ਟਾਇਲ ਲੱਗੀ ਹੋਈ ਹੈ ਉੱਪਰ, ਇਹ ਵੀ ਹੈ ਨਾ, ਇਹ ਵੀ ਟਾਇਲ ਹੀ ਆ ਗਈ ਸਾਰੀ।
ਹਾਂਜੀ, ਇਹ ਵੀ ਪੂਰੀ ਟਾਈਲ ਹੈ। ਤੁਸੀਂ ਇਹ ਤੋਂ ਇਲਾਵਾ ਇੱਧਰਲੇ ਪਾਸੇ ਦੇਖੋਗੇ ਤੇ ਉੱਪਰ ਦੇਖੋਗੇ ਨਾ, ਐਚ ਪੀ ਐਲ ਸ਼ੀਟ ਦਾ ਯੂਜ਼ ਕੀਤਾ ਹੋਇਆ, ਜੋ ਕਿ ਕਾਫੀ ਮਹਿੰਗੀ ਹੁੰਦੀ ਹੈ।
ਹਾਂ, ਆਹ ਜਿਹੜੀ ਆ ਵੁਡਨ ਦੀ ਜਿਹੜੀ ਫਿਨਿਸ਼ਿੰਗ ਹੈ ਨਾ, ਇਹ ਐਚ ਪੀ ਐਲ ਸ਼ੀਟ ਹੈ ਇਹ।
ਹਾਂਜੀ, ਬਿਲਕੁਲ ਜੀ, ਐਲੂਮੀਨੀਅਮ ਸ਼ੀਟ ਹੈ, ਇਹ ਖਰਾਬ ਨਹੀਂ ਹੁੰਦੀ।
ਠੀਕ ਹੈ ਠੀਕ ਹੈ
ਇਹ ਦਸ ਤੋਂ ਪੰਦਰਾਂ ਸਾਲ ਜਿਵੇਂ ਮਰਜ਼ੀ ਚਲਾਈ ਚੱਲੋ ਇਹਨੂੰ।
ਠੀਕ ਹੈ। ਇੱਥੇ ਆ ਵੁਡਨ ਦਾ ਵਰਕ ਹੋ ਗਿਆ ਸਾਰਾ।
ਹਾਂਜੀ, ਇਹ ਤੁਹਾਡੀ welcome ਵਾਲ ਹੈ। ਤੁਸੀਂ ਇੱਥੋਂ ਉਤਰ ਕੇ ਆਉਂਦੇ ਹੋ ਤਾਂ ਇੱਕ ਅਲੱਗ ਹੀ ਫੀਲ ਤੁਹਾਨੂੰ ਆਪਣੇ ਘਰ ਦੇ ਅੰਦਰ ਆਂਦੀ ਐਂਟਰ ਹੋਣ ਤੋਂ ਪਹਿਲਾਂ।
ਠੀਕ ਹੈ ਠੀਕ ਹੈ। ਇਹਦੇ ਵਿੱਚ ਵੀ ਲਾਈਟਾਂ ਲਾਈਆਂ ਹੋਈਆਂ ਛੋਟੀ ਛੋਟੀਆਂ ਹਨਾ।
ਬਿਲਕੁਲ ਜੀ।
ਚਲੋ ਵਧੀਆ ਵਧੀਆ ਜੀ ਵਧੀਆ। ਅੱਛਾ, ਇਹ ਜਿਹੜੀ ਮੇਨ ਐਂਟਰੈਂਸ ਹੈ ਵੀਰੇ, ਇਹ ਕਿੰਨੇ ਫੁੱਟ ਦਾ ਡੋਰ ਹੈ ਇਹ?
ਇਹ ਵੀ ਜੀ ਤੁਹਾਡਾ ਅੱਠ ਫੁੱਟ ਦਾ ਡੋਰ ਆ, ਅੱਠ ਬਾਏ ਸਾਢੇ ਤਿੰਨ ਦਾ।
ਠੀਕ ਹੈ ਜੀ। ਠੀਕ ਹੈ
ਸੋ ਜਿਵੇਂ ਦਾ ਵੀ ਫਰਨੀਚਰ ਆ ਉਹ ਤੁਸੀਂ ਲੈ ਕੇ ਜਾਓ, ਕੋਈ ਪ੍ਰੋਬਲਮ ਨਹੀਂ ਆਏਗੀ। ਸੈਕਿੰਡ, ਜਦ ਕੋਈ ਵੀ ਘਰ ਦੇ ਅੰਦਰ ਐਂਟਰ ਕਰਦਾ, ਸੋ ਉਹਨੂੰ ਇੱਕ ਅੱਛੀ ਫੀਲ ਆਉਂਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਇਹ ਮੇਨ ਐਂਟਰੈਂਸ ਡੋਰ ਬਾਈ ਬੜਾ ਸੋਹਣਾ ਬਣਾਇਆ ਹੋਇਆ ਤੇ ਡਿਜੀਟਲ ਲੋਕ।
ਤੇ
ਠੀਕ ਹੈ, ਇਹਦੇ ਤੇ ਕੋਡ ਲੱਗੇਗਾ ਮੋਬਾਈਲ ਵਾਂਗ ਨਾ।
ਹਾਂਜੀ ਹਾਂਜੀ।
ਅੱਛਾ, ਐਂਟਰੀ ਕਰਦੀ ਆਪਣਾ ਆ ਗਿਆ ਇਹ ਡਰਾਇੰਗ ਡਰਾਇੰਗ ਏਰੀਆ, ਬੜਾ ਸੋਹਣਾ ਬਾਈ ਬਣਾਇਆ ਹੋਇਆ ਇਹ ਵੀ।
ਇਹ ਡਰਾਇੰਗ ਏਰੀਆ ਆ ਗਿਆ।
ਇਹਦੇ ਜਿਹੜੀ ਆ ਪਾਰਟੀਸ਼ਨ ਕਰੀ ਹੋਈ ਵੁਡਨ ਦੀ, ਵਿੱਚ ਗਲਾਸ ਲਾਇਆ ਹੋਇਆ। ਡਾਈਨਿੰਗ ਏਰੀਆ ਤੋਂ ਡਰਾਇੰਗ ਏਰੀਆ ਦੀ ਜਿਹੜੀ ਪਾਰਟੀਸ਼ਨ ਹੈ ਬੜੀ ਸੋਹਣੀ ਕਰੀ ਹੋਈ ਹੈ ਜੀ। ਉੱਪਰ ਲਾਈਟ ਵਗੈਰਾ ਤੁਸੀਂ ਦੇਖ ਸਕਦੇ ਹੋ। ਅੱਛਾ, ਇਹ ਵਾਲ ਵੀ ਬੜੇ ਵਧੀਆ ਤਰੀਕੇ ਨਾਲ ਤਿਆਰ ਕਰੀ ਹੈ ਵੀਰੇ ਹੈ।
ਹਾਂਜੀ, ਵਿੱਚ ਇਹਦੇ ਵਾਲਪੇਪਰ ਹੈ ਤੇ ਸਾਈਡ ਤੇ ਟਾਈਲਸ ਹੈ ਜਿਹੜੇ ਆਪਾਂ ਬਾਹਰ ਦੇਖੇ ਸੀ।
ਹੂੰ
ਸੋ ਇੱਕ ਯੂਨੀਕ ਕੰਬੀਨੇਸ਼ਨ ਸਾਹਮਣੇ ਆਉਂਦਾ। ਜਦ ਤੁਸੀਂ ਇੱਥੇ ਆਪਣਾ ਸੋਫਾ ਲਾਓਗੇ ਨਾ, ਸੋ ਉਸ ਤੋਂ ਬਾਅਦ ਤਾਂ ਇਹਦੀ ਲੁੱਕ ਹੀ ਬਿਲਕੁਲ ਅਲੱਗ ਬਦਲ ਜਾਏਗੀ।
ਹੂੰ ਏਸੀ ਦੀ ਫਿਟਿੰਗ ਪਾਈਪ ਲਾਈ ਹੋਈਆਂ ਨੇ। ਠੀਕ ਹੈ ਠੀਕ ਹੈ।
ਸਾਰੀਆਂ ਲਾਈਆਂ ਹੋਈਆਂ ਨੇ ਜੀ।
ਅੱਛਾ, ਇਹ ਆਹ ਵੁਡਨ ਦਾ ਕੰਮ ਹੈ ਥੋੜਾ ਜਿਹਾ ਵਿੱਚ ਕਰੀ ਹੋਈ।
ਹਾਂਜੀ ਹਾਂਜੀ।
ਠੀਕ ਹੈ।
ਫਾਲ ਸੀਲਿੰਗ ਦਾ ਡਿਜ਼ਾਈਨ ਵੀ ਬੜਾ ਸੋਹਣਾ, ਵਿੱਚ ਵੁਡਨ ਦਾ ਕੰਮ ਉਹ ਵੀ ਸੋਹਣਾ ਕਰਿਆ ਹੋਇਆ ਜੀ। ਆਹ ਸਟ੍ਰਿਪ ਲਾਈਟ ਹੋ ਗਈ ਹੈ ਨਾ।
ਬਿਲਕੁਲ, ਪੂਰੇ ਹਰ ਜਗ੍ਹਾ ਤੇ ਤੁਹਾਨੂੰ ਜਿਹੜੀ ਚੀਜ਼ ਹੈ ਨਜ਼ਰ ਆਏਗੀ ਕਿ ਹਾਂ, ਖਰਚਾ ਕੀਤਾ ਹੋਇਆ, ਨਾਲੇ ਕੁਆਲਿਟੀ ਦੇ ਨਾਲ ਕੰਮ ਕੀਤਾ ਹੋਇਆ।
ਠੀਕ ਹੈ, ਨਹੀਂ ਕੰਮ ਵਧੀਆ ਹੋਇਆ ਵਾ ਜੀ। ਆਜੋ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਕਿਵੇਂ ਹੋਇਆ ਵਾ ਕੰਮ ਸਾਰਾ। ਅੱਛਾ, ਇਹ ਆ ਗਿਆ ਜੀ ਆਪਣਾ ਡਰਾਇੰਗ ਏਰੀਆ।
ਇਹ ਹਾਂਜੀ, ਇਹ ਤੁਹਾਡਾ ਲਿਵਿੰਗ ਏਰੀਆ ਆ ਗਿਆ ਸਾਰਾ, ਜਾਂ ਲੌਂਜ ਕਹਿ ਸਕਦੇ ਆਪਾਂ ਇਹਨੂੰ।
ਠੀਕ ਹੈ।
ਸੋ ਆਹ ਚੀਜ਼ ਤੁਸੀਂ ਦੇਖੋ, ਸਟੇਅਰਸ ਦੇ ਨੀਚੇ ਵਾਲਾ ਜਿਹੜਾ ਏਰੀਆ ਹੁੰਦਾ ਨਾ, ਤਕਰੀਬਨ ਯੂਜ਼ਲੈਸ ਹੁੰਦਾ ਜਾਂ ਫਿਰ ਐਂ ਲਾ ਲਓ ਕਿ ਵੇਸਟ ਹੁੰਦਾ।
ਹਾਂ ਵੀਰੇ, ਹਾਂ ਹਾਂ, ਇਹ ਤਾਂ ਮੈਂ ਆਲਮੋਸਟ ਦੇਖਿਆ ਵੀ ਇੱਥੇ ਕੋਈ ਕੰਮ ਕਰਿਆ ਨਹੀਂ ਹੁੰਦਾ, ਪਰ ਆਪਾਂ ਨੇ ਇਹ ਵੀ ਕਵਰ ਕਰਿਆ ਹੋਇਆ ਜੀ।
ਬਿਲਕੁਲ ਜੀ, ਇਹਨੂੰ ਇੱਕ ਅਲੱਗ ਫੀਲ ਦਿੱਤੀ ਹੋਈ ਹੈ ਕਿ ਸੋ ਇਹ ਜਿਹੜਾ ਏਰੀਆ ਹੈ।
ਠੀਕ ਹੈ, ਠੀਕ ਹੈ। ਇਹਨੂੰ ਆਪਾਂ ਜੇ ਬਾਰ ਦੀ ਤਰ੍ਹਾਂ ਯੂਜ਼ ਕਰਨਾ, ਮੇਰੇ ਹਿਸਾਬ ਨਾਲ ਉਹ ਵੀ ਹੋ ਜਾਊਗਾ, ਹਨਾ ਜੀ?
ਬਿਲਕੁਲ ਜੀ, ਤੁਹਾਡੇ ਕੋਲ ਸਟੋਰੇਜ ਇੱਥੇ ਕਾਫੀ ਅੱਛੀ ਖਾਸੀ ਹੈ।
ਹਾਂ, ਵਧੀਆ ਕੰਮ ਕਰਿਆ ਹੋਇਆ।
ਅਗਰ ਇਨ ਕੇਸ ਤੁਹਾਨੂੰ ਲੱਗਦਾ ਕਿ ਤਾਂ ਸਿੰਕ ਲਗਾਉਣਾ ਤਾਂ ਉਹ ਵੀ ਲੱਗ ਜਾਏਗਾ, ਸਾਰਾ ਕੁਝ ਹੈਗਾ ਇੱਥੇ ਪ੍ਰੋਵੀਜ਼ਨ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਜਿਹੜਾ ਸ਼ੀਸ਼ੇ ਦੇ ਉੱਪਰ ਲਾਈਟ ਲਾਈ ਹੋਈ ਨੇ ਤਾਂ ਲੱਗੇ ਦੀ ਗੱਲਬਾਤ ਬਣ ਗਈ ਪੂਰੀ ਵਧੀਆ।
ਬਿਲਕੁਲ ਜੀ।
ਇਹ ਪਾਰਟੀਸ਼ਨ ਆਪਣੇ ਦੇਖੀ ਸੀਗੀ ਦੂਜੀ ਸਾਈਡ ਤੋਂ। ਅੱਛਾ, ਆਹ ਟਾਈਲ ਵਰਕ ਹੋ ਗਿਆ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਆ ਕੇ ਥੋੜ੍ਹਾ ਜਿਹਾ ਆਪਾਂ ਇਹ ਵੀ ਏਰੀਆ ਬਈ ਬੜਾ ਸੋਹਣਾ ਕਵਰ ਕਰਿਆ।
ਇਹ ਤੁਹਾਡਾ ਜੀ ਕਰੋਕਰੀ ਵਾਸਤੇ ਸਾਰਾ ਡਿਜ਼ਾਈਨ ਕੀਤਾ ਹੈ, ਹੈ ਨਾ?
ਠੀਕ ਹੈ, ਕਿਉਂਕਿ ਇਹ ਡਾਈਨਿੰਗ ਏਰੀਆ 'ਚ ਆਪਾਂ ਖੜੇ ਹਾਂ ਇਸ ਟਾਈਮ, ਹੈ ਨਾ?
ਹਾਂਜੀ ਹਾਂਜੀ, ਤੁਸੀਂ ਇਹ ਦੇਖੋਗੇ ਇਹਦੇ ਵਿੱਚ ਕੁਝ ਏਰੀਆ ਨੀਚੇ ਆ ਗਿਆ ਜਿਹੜਾ ਡਿਜ਼ਾਈਨ ਕੀਤਾ ਵੁਡਨ ਵਰਕ ਦੇ ਵਿੱਚ, ਤੇ ਕੁਝ ਇਹ ਫਲੋਟਿੰਗ ਦੇ ਵਿੱਚ ਆ ਗਿਆ।
ਹੂੰ ਹੂੰ
ਸੋ ਇੱਕ ਲੁੱਕ ਬੜੀ ਅਲੱਗ ਆ ਜਾਂਦੀ ਇਹਦੇ ਵਿੱਚ।
ਠੀਕ ਹੈ ਜੀ। ਇਹ ਵੀ ਕੰਮ ਸੋਹਣਾ ਹੋਇਆ ਵਾ ਵੀਰੇ। ਫਿਰ ਇੱਧਰ ਕਿਚਨ ਹੈ।
ਹਾਂਜੀ ਜੀ,
ਇਹ ਕਿਚਨ ਦੀ ਮੇਨ ਇੱਥੇ ਜਿਹੜੀ ਐਂਟਰੀ ਹੈ, ਇੱਥੇ ਵੀ ਕਾਫੀ ਸਪੇਸ ਦਿੱਤੀ ਹੋਈ ਹੈ। ਇਹ ਆਪਣਾ ਕੋਈ ਜਿਵੇਂ
ਇਹ ਤੁਸੀਂ ਔਰਨਾਮੈਂਟਲ ਕਹਿ ਲਓ ਜਾਂ ਫਿਰ ਛੋਟਾ ਮੋਟਾ ਕੋਈ ਸਮਾਨ ਰੱਖਣਾ ਤੁਸੀਂ ਉਹ ਰੱਖ ਸਕਦੇ ਹੋ, ਹਨਾ? ਲੈਂਪਸ ਇਸੇ ਕਰਕੇ ਛੋਟੇ ਛੋਟੇ ਲੈਂਪਸ ਅਸੀਂ ਇਹਦੇ ਵਿੱਚ ਲਾਏ ਹੋਏ ਨੇ।
ਸ਼ੋ ਸ਼ੋ ਪੀਸ ਦੇ ਤੌਰ ਤੇ ਨਾ, ਸ਼ੋ ਪੀਸ ਦੇ ਤੌਰ ਤੇ ਕੋਈ ਵੀ ਰੱਖਣਾ।
ਬਿਲਕੁਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਸੋ ਇਸ ਸਾਈਡ ਤੇ ਤੁਹਾਡਾ ਫ੍ਰਿਜ ਆਏਗਾ ਨੀਚੇ। ਫ੍ਰਿਜ ਦੇ ਲਈ ਵੀ ਤੁਸੀਂ ਦੇਖੋਗੇ ਉੱਪਰ ਪੂਰੀ ਜਗ੍ਹਾ ਬਣਾਈ ਹੋਈ ਹੈ, ਸੋ ਇੱਕ ਲੁੱਕ ਵੀ ਦੇ ਦਿੰਦੀ ਹੈ ਐਂਡ ਨੀਚੇ ਦਾ ਵੀ ਪੂਰਾ ਜਿਹੜਾ ਏਰੀਆ ਨਾ ਸਮਝ ਆਉਂਦਾ ਹੈ।
ਠੀਕ ਹੈ। ਹੂੰ ਮਤਲਬ ਇੰਨੀ ਸਪੇਸ ਇੱਥੇ ਰੱਖੀ ਹੋਈ ਵੀ ਵੱਡਾ ਫਰਿੱਜ ਆਰਾਮ ਨਾਲ ਆ ਜਾਏਗਾ, ਹਨਾ?
ਹਾਂਜੀ ਹਾਂਜੀ,
ਇਹ ਦੀਵਾਰ ਤੇ ਟਾਇਲ ਲਾ ਕੇ ਬੜਾ ਸੋਹਣਾ ਕੰਮ ਕਰਿਆ ਹੋਇਆ ਯਾਰ। ਸੌਫਟ ਕਲੋਜ਼ਰ ਹੈ ਸਾਰੇ ਜੀ।
ਬਿਲਕੁਲ ਜੀ।
ਠੀਕ ਹੈ ਵੀਰੇ।
ਤੁਸੀਂ ਹੈਂਡਲਸ ਦੇਖੋਗੇ ਨਾ, ਬਿਲਕੁਲ ਇੱਕ ਯੂਨੀਕ ਫੀਲ ਤੁਹਾਨੂੰ ਇੱਧਰ ਨੂੰ ਨਜ਼ਰ ਆਉਂਦੀ ਹੈ।
ਹੂੰ
ਰੋਜ਼ ਗੋਲਡ ਦੇ ਹੈਂਡਲਸ ਨੇ ਤੇ ਉੱਪਰ ਵੀ ਸਾਰਾ ਕੁਝ ਐਨ ਕਵਰ ਅਪ ਕੀਤਾ ਹੋਇਆ।
ਠੀਕ ਹੈ, ਹਾਈਡ੍ਰੋਲਿਕ ਲੱਗੇ ਹੋਏ ਨੇ। ਠੀਕ ਹੈ ਵੀਰੇ। ਅੱਛਾ, ਵਿੰਡੋ ਕਿਚਨ 'ਚ ਜਿਹੜੀ ਆ ਲਾਈ ਹੋਈ, ਇਹਦੇ ਕਰਕੇ ਕਾਫੀ ਖ- ਫਰਕ ਪੈ ਰਿਹਾ ਕਿਚਨ ਦੀ ਰੋਸ਼ਨੀ 'ਚ। ਬੜਾ ਸੋਹਣਾ ਕੰਮ ਕਰਿਆ ਹੋਇਆ। ਤੇ ਆ ਚਿਮਨੀ ਵੀ ਮੁੱਲਾ ਦਾ ਬਾਈ ਨਾਲੇ ਦੇ ਰਿਹਾ ਜੀ।
ਹਾਂਜੀ ਹਾਂਜੀ,
ਚਲੋ ਵਧੀਆ ਵਧੀਆ ਵੀਰੇ। ਅੱਛਾ, ਆਹ ਚੀਜ਼ ਰਹਿ ਗਈ ਯਾਰ, ਆਹ ਚੀਜ਼ ਤਾਂ ਦੇਖਣੀ ਜ਼ਰੂਰੀ ਹੈ।
ਇਹ ਤੁਹਾਡਾ ਪੈਂਟਰੀ ਯੂਨਿਟ ਹੈ ਜੀ।
ਹਾਂ,
ਤੁਸੀਂ ਇਹ ਇੱਕ ਅਲੱਗ ਚੀਜ਼ ਹੁੰਦੀ ਹੈ ਜਿੱਥੇ ਤੁਹਾਡਾ ਮੈਕਸਿਮਮ ਸਮਾਨ ਆ ਜਾਂਦਾ।
ਠੀਕ ਹੈ,
ਛੋਟੀ ਮੋਟੀ ਕੋਈ ਵੀ ਚੀਜ਼ਾਂ ਨੇ, ਹਨਾ, ਪੈਕੇਟ ਨੇ, ਕੁਝ ਵੀ ਨੇ, ਉਹ ਇਹਦੇ 'ਚ ਬਹੁਤ ਸੋਹਣੇ ਆ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਆਜੋ ਬਾਈ, ਚੱਲਦੇ ਆਪਾਂ ਬੈੱਡਰੂਮ ਵੱਲ ਚੱਲਦੇ ਹਾਂ। ਬੈੱਡਰੂਮ ਦੇਖਦੇ ਕਿਵੇਂ ਦੇ ਡਿਜ਼ਾਈਨ ਕਰੇ ਹੋਏ ਆ। ਬੜਾ ਵਧੀਆ ਕੰਮ ਕਰਿਆ ਹੋਇਆ ਬਾਈ, ਰੋਸ਼ਨੀ ਪੂਰੀ ਫੁੱਲ ਹੈ। ਬੜਾ ਸੋਹਣਾ ਕੰਮ ਹੈ ਬੈੱਡਰੂਮ 'ਚ।
ਬਈ ਬੈੱਡਰੂਮਸ ਵਿੱਚ ਨਾ ਦੋ ਚੀਜ਼ਾਂ ਨੇ, ਲਾਈਟਸ ਇੱਕ ਤਾਂ ਤੁਹਾਨੂੰ ਸੀਲਿੰਗ ਤੇ ਨਜ਼ਰ ਆਉਣਗੀਆਂ, ਦੂਸਰੀ ਬੈੱਡ ਦੀ ਬੈਕ ਤੇ ਬਿਲਕੁਲ ਨਜ਼ਰ ਆਉਣਗੀਆਂ।
ਹੂੰ
ਇਹ ਲੈਂਪਸ ਨੂੰ ਲਗਾਉਣ ਦਾ ਰੀਜ਼ਨ ਇਹ ਸੀ, ਕਈ ਵਾਰ ਹੁੰਦਾ ਰਾਤ ਕਿਸੇ ਟਾਈਮ ਦੇ ਉੱਤੇ ਹੁੰਦਾ ਸਾਨੂੰ ਉੱਠਣਾ ਪੈਂਦਾ, ਕਿਤੇ ਜਾਣਾ ਪੈਂਦਾ ਵਾਸ਼ਰੂਮ ਜਾਂ ਕੁਝ ਵੀ।
ਠੀਕ ਹੈ। ਹੂੰ ਹੂੰ ਅੱਛਾ, ਦੋਨੋਂ ਪਾਸੇ ਇਹਦੀ ਉਹ ਸੁੱਚਾਂ ਹੈਗੀਆਂ ਨੇ।
ਹਾਂਜੀ, ਇਹ ਅਲੱਗ-ਅਲੱਗ ਸਵਿਚਸ ਨੇ ਜੀ, ਐ ਨਹੀਂ ਹੈਗਾ ਕਿ ਦੋਨੋਂ ਸਾਈਡ ਤੇ ਤੁਹਾਨੂੰ ਕੰਮ ਕਰੇਗਾ ਫਰੰਟ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਕਲਰ ਵੀ ਚੇਂਜ ਕਰਦੀਆਂ ਨੇ ਇਹ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਆਹ ਵਾਲਪੇਪਰ ਹੈ ਪਿੱਛੇ, ਇਹਦੇ ਨਾਲ ਤੁਸੀਂ ਵੁਡਨ ਦਾ ਕੰਮ ਕਰਿਆ ਹੋਇਆ ਸਾਰਾ।
ਹਾਂਜੀ,
ਠੀਕ ਹੈ ਜੀ। ਇਧਰ ਵਾਰਡਰੋਬਸ ਆਹ ਦਿਖਾਓ ਜੀ, ਇਧਰ ਵਾਰਡਰੋਬਸ ਬੜੇ ਸੋਹਣਾ।
ਵਾਰਡਰੋਬ ਤੁਹਾਡੀਆਂ ਸਲਾਈਡਰ ਦੇ ਨਾਲ ਨੇ।
ਠੀਕ ਹੈ, ਠੀਕ ਹੈ।
ਫੁੱਲ ਹਾਈਟਡ
ਹਾਂਜੀ,
ਐਲ ਈ ਡੀ ਪੈਨਲ। ਅੱਛਾ, ਸੇਮ ਕਨਸੈਪਟ ਰੱਖਿਆ ਹੋਇਆ ਸਾਰਾ, ਕਲਰ ਸੇਮ ਹੈ ਵਾਰਡਰੋਬਸ ਦਾ,
ਕਲਰ ਮੈਚਿੰਗ ਰੱਖੇ ਨੇ ਜੀ ਸਾਰੇ ਇੱਧਰ ਇੱਧਰ, ਕਿ ਕੋਈ ਮਿਸਮੈਚ ਨਾ ਲੱਗੇ, ਚੀਜ਼ ਅੱਛੀ ਲੱਗਣੀ ਚਾਹੀਦੀ ਹੈ।
ਮੈਚਿੰਗ ਕਲਰ ਰੱਖਿਆ ਵਾਰਡਰੋਬਸ ਦਾ। ਠੀਕ ਹੈ, ਠੀਕ ਹੈ,
ਤੁਸੀਂ ਵਾਸ਼ਰੂਮ ਵੀ ਦੇਖੋਗੇ, ਟਾਈਲਾਂ ਤੁਹਾਨੂੰ ਜਿਹੜੀ ਹੈਗੀ ਸੀਲਿੰਗ ਦੀ ਹਾਈਟ ਤੱਕ ਨਜ਼ਰ ਆਣੀ ਹੈ।
ਠੀਕ ਹੈ ਜੀ। ਬੜਾ ਸੋਹਣਾ ਵਾਸ਼ਰੂਮ 'ਚ ਵੀ ਕੰਮ ਹੋਇਆ। ਜੇ ਤਿਆਰ ਹੋਣ ਤੋਂ ਬਾਅਦ ਇਹ ਵਧੀਆ ਹੋਰ ਲੱਗੇਗਾ, ਕਿਉਂਕਿ ਤੁਸੀਂ ਅਜੇ ਇਹਦੀ ਫਿਟਿੰਗ ਨਹੀਂ ਕਰੀ, ਬਾਥ ਫਿਟਿੰਗ ਵਗੈਰਾ, ਹੈ ਨਾ? ਲਓ ਜੀ,
ਫਿਰ ਤਾਂ ਇਹ ਲੁੱਕ ਹੀ ਬੜੀ ਅਲੱਗ ਆਏਗੀ ਜੀ। ਇਹ ਤੁਹਾਡਾ ਕਾਮਨ ਵਾਸ਼ਰੂਮ ਹੈ
ਆਹ ਲਓ ਜੀ, ਇਹਦੀ ਬਾਥ ਫਿਟਿੰਗ ਪ੍ਰੋਪਰ ਹੋਈ ਹੋਈ ਹੈ ਕਾਮਨ ਵਾਸ਼ਰੂਮ ਦੀ, ਆ ਤੁਸੀਂ ਚੈੱਕ ਕਰ ਸਕਦੇ ਹੋ। ਵੀਰੇ ਯਾਰ ਵਾਸ਼ਰੂਮ ਤਾਂ ਬੜੇ ਦੇਖੇ ਆ, ਵੀ ਆਹ ਵੀ ਕੰਮ ਬੜਾ ਸੋਹਣਾ ਕਰਿਆ ਵਾ। ਵੈਸੇ ਬੜੇ ਸੋਹਣੇ ਸੋਹਣੇ ਵਾਸ਼ਰੂਮ ਦੇਖੇ ਆ, ਆਹ ਚੀਜ਼ ਵੀ ਸੋਹਣੀ ਵੈਸੇ ਮੈਨੂੰ ਵਧੀਆ ਲੱਗੀ ਹੁਣ ਤੱਕ ਦੇ ਜਿਹੜੇ ਵਾਸ਼ਰੂਮ ਜਿੰਨੇ ਵੀ ਸੋਹਣੇ ਦੇਖੇ ਮੈਂ। ਆਹ ਲਓ ਜੀ, ਇਹਦੀ ਸਪੇਸ ਪੂਰੀ ਵਧੀਆ ਯੂਜ਼ ਕਰੀ ਹੋਈ ਹੈ, ਰੋਸ਼ਨੀ ਕਰੀ ਹੋਈ ਹੈ ਪੂਰੀ।
ਵੀ। ਹੁੰਦਾ ਕੀ ਹੈ ਜੀ, ਤੁਹਾਡੇ ਛੋਟੇ ਮੋਟਾ ਸਮਾਨ ਹੁੰਦਾ, ਕੋਈ ਸਰਫ ਹੈ ਜਾਂ ਫਿਰ ਸ਼ੈਂਪੂ ਹੈ ਜਾਂ ਕੋਈ ਚੀਜ਼ ਹੈ, ਉਹ ਇਹਦੇ ਵਿੱਚ ਕਵਰ ਅਪ ਹੋ ਜਾਂਦੀ ਹੈ।
ਠੀਕ ਹੈ।
ਐਕਚੁਅਲ ਕੀ ਹੈ, ਹੁਣ ਸੀਟ ਦੇ ਉੱਪਰ ਆਹ ਵਾਲੀ ਜਗ੍ਹਾ ਸਿਰਫ ਇੰਨੇ ਕੁ ਕਵਰ ਹੁੰਦੀ ਹੈ, ਜਿਹਦੀ ਦੀ ਟੈਂਕੀ ਇਹਦੇ ਪਿੱਛੇ ਆ ਜਾਂਦੀ ਹੈ। ਹੁਣ ਇਹ ਤਾਂ ਜਗ੍ਹਾ ਸਾਰੀ ਵੇਸਟ ਹੋ ਗਈ ਜੀ, ਲੁੱਕ ਵੀ ਖਰਾਬ ਕਰਦੀ ਹੈ।
ਹੂੰ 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 ਠੀਕ ਹੈ,
ਸੋ ਅਸੀਂ ਲੁੱਕ ਨੂੰ ਪੂਰਾ ਕਵਰ ਅਪ ਕੀਤਾ, ਇੱਕ ਅੱਛਾ ਫੇਸ ਦਿੱਤਾ ਇਹਨੂੰ।
ਠੀਕ ਹੈ। ਅੱਛਾ ਇਹ
ਇਹ ਸੈਲਫੀ ਮਿਰਰ ਹੈ ਜੀ।
ਹਾਂ ਯਾਰ ਵਧੀਆ, ਸੈਲਫੀ ਲੈਣ ਨੂੰ ਵੀ ਵਧੀਆ ਲੱਗਦਾ ਇਹ।
ਹਾਂਜੀ ਹਾਂਜੀ।
ਲਓ ਜੀ, ਸੈਕਿੰਡ ਬੈਡਰੂਮ ਗਰਾਊਂਡ ਫਲੋਰ ਤੇ।
ਸੋ ਇਹਦੇ 'ਚ ਵੀ ਤੁਸੀਂ ਦੇਖੋਗੇ ਨਾ, ਡਿਜ਼ਾਈਨ ਬਹੁਤ ਸੋਹਣੇ ਤੁਹਾਨੂੰ ਨਜ਼ਰ ਆਉਣਗੇ।
ਠੀਕ ਹੈ।
ਪਤਾ ਲੱਗਦਾ ਕਿ ਬੈੱਡ ਲਗਾਉਣ ਤੋਂ ਬਾਅਦ ਤੁਹਾਡੇ ਕੋਲ ਜਗ੍ਹਾ ਵੀ ਹੈ ਤੇ ਲੁੱਕ ਵੀ ਸੋਹਣੀ ਆਉਂਦੀ ਹੈ।
ਹੂੰ ਸਪੇਸ ਵਧੀਆ ਹੈ ਯਾਰ। ਇਹਦੇ ਵਿੱਚ ਨਾ ਆਹ ਚੀਜ਼ ਬੜੀ ਸੋਹਣੀ ਕਰੀ ਹੋਈ ਹੈ, ਐਲ ਈ ਡੀ ਜਿਹੜਾ ਪੈਨਲ ਤਿਆਰ ਕਰਿਆ ਹੋਇਆ ਯੂਨੀਕ ਜਿਹਾ।
ਤੁਸੀਂ
ਇਹਦੇ ਵਿੱਚ ਜੇ ਆਪਾਂ ਐਲ ਈ ਡੀ ਨਾ ਵੀ ਲਾਈਏ ਤਾਂ ਵੀ ਸੋਹਣਾ ਲੱਗੂ।
ਬਿਲਕੁਲ ਜੀ, ਇਹਨੂੰ ਰੱਖਿਆ ਇਸ ਕਰਕੇ ਹੀ ਹੈ ਕਿਉਂਕਿ ਹੁਣ ਹਰੇਕ ਬੈੱਡਰੂਮ 'ਚ ਇੱਕ ਟੀਵੀ ਲਗਾਉਣਾ ਉਹ ਤਾਂ ਸ਼ਾਇਦ ਪੋਸੀਬਲ ਨਹੀਂ ਹੈਗਾ, ਬਟ ਇੱਕ ਲੁੱਕ ਦੇਣੀ ਮਿਲਣੀ ਹੋਣੀ ਚਾਹੀਦੀ ਹੋਣੀ ਚਾਹੀਦੀ ਹੈ।
ਹਾਂ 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 ਵਧੀਆ, ਹਾਂ ਵਧੀਆ ਲੱਗਦਾ, ਵਧੀਆ ਲੱਗਦਾ।
ਪਲੱਸ ਸਟੋਰੇਜ ਆ ਜਾਂਦੀ ਹੈ ਆਪਣੇ ਕੋਲ।
ਹਾਂ ਹਾਂ ਅੱਗੇ ਇੱਥੇ ਵਾਸ਼ਰੂਮ ਆ ਗਿਆ। ਅੱਛਾ ਠੀਕ ਹੈ, ਡਰੈਸਿੰਗ ਤੇ ਨਾਲ ਵਾਸ਼ਰੂਮ ਹੈ।
ਇਹ ਆਪਣਾ ਡਰੈਸਿੰਗ ਆ ਗਿਆ ਜੀ ਸਾਰਾ। ਹਾਂਜੀ, ਵਾਸ਼ਰੂਮ ਆਪਣਾ ਕਾਮਨ ਰਹੇਗਾ ਜੋ ਆਪਾਂ ਆਪਣੇ ਦੇਖਿਆ ਸੀਗਾ, ਤੇ ਇਹ ਡਰੈਸਿੰਗ ਤੁਹਾਡਾ ਸੈਪਰੇਟ ਆ ਗਿਆ ਇੱਥੇ।
ਠੀਕ ਹੈ, ਇਹ ਉਧਰੋਂ ਠੀਕ ਹੈ। ਹੂੰ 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 ਹੂੰ।
ਐਂਡ ਇਹਦੇ ਨਾਲ ਹੀ ਤੁਹਾਡੇ ਕੋਲ ਆਹ ਬੈਕ ਸਾਈਡ ਤੇ ਜਗ੍ਹਾ ਬਹੁਤ ਖੁੱਲੀ ਮਿਲ ਜਾਂਦੀ ਹੈ।
ਮਤਲਬ ਦੋ ਸੌ ਗੱਜ 'ਚ ਜਿਹੜਾ ਤੁਸੀਂ ਇਹ ਡਿਜ਼ਾਈਨ ਕਰਿਆ ਹੋਇਆ ਵੀਰੇ, ਪੂਰਾ ਵਧੀਆ ਕਰਿਆ ਹੋਇਆ ਵੀ ਹਰ ਇੱਕ ਚੀਜ਼ ਹੈਗੀ ਆ ਘਰ 'ਚ, ਪਿੱਛੇ ਵੀ ਸਪੇਸ ਹੈਗੀ ਆ।
ਹਾਂਜੀ ਹਾਂਜੀ, ਬਹੁਤ ਹੈ ਜੀ,
ਠੀਕ ਆ, ਪਿੱਛੋਂ ਜੇ ਆਪਾਂ ਉੱਪਰ ਵੀ ਦੇਖੀਏ ਓਪਨ ਹੈ ਸਾਰਾ ਏਰੀਆ।
ਬਿਲਕੁਲ ਜੀ। ਤੁਸੀਂ ਹੁਣ ਇੱਧਰ ਕੱਪੜੇ ਧੋ ਕੇ ਸੁਕਾ ਲਓ ਬੜੇ ਆਰਾਮ ਨਾਲ, ਬਹੁਤ ਜਗ੍ਹਾ।
ਬਿਲਕੁਲ ਬਿਲਕੁਲ ਬਾਈ, ਠੀਕ ਹੈ। ਆਜੋ ਆਪਾਂ ਚੱਲਦੇ ਹਾਂ ਜੀ, ਹੁਣ ਫਸਟ ਫਲੋਰ ਤੇ ਚੱਲਦੇ ਹਾਂ। ਗਰਾਊਂਡ ਫਲੋਰ ਬੜਾ ਸੋਹਣਾ ਤਿਆਰ ਕਰਿਆ ਹੋਇਆ ਜੀ। ਫਸਟ ਫਲੋਰ ਤੇ ਜਿਵੇਂ ਆਪਾਂ ਇੱਥੇ ਐਂਟਰੀ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਬਾਈ ਨੇ ਲਾਈਟਾਂ ਨਾਲ ਬੜਾ ਜਗਮਾ ਜਗਮ ਕਰਿਆ ਵਾ ਸਾਰਾ ਸਿਸਟਮ। ਇੱਧਰ ਆ ਸਾਰਾ ਵੁਡਨ ਦਾ ਕੰਮ ਕਰਿਆ ਹੋਇਆ, ਵਿੱਚ ਲਾਈਟਾਂ ਲਾਈ ਹੋਈਆਂ।
ਇਹ ਪੂਰੇ ਫਰੇਮਸ ਤਿਆਰ ਕੀਤੇ ਨੇ ਜੀ।
ਆਹ ਵੀ ਡਿਜ਼ਾਈਨ ਬਾਈ ਸੋਹਣਾ ਕਰਿਆ ਹੋਇਆ, ਇਹ ਇਹ ਬੜਾ ਸੋਹਣਾ ਕੰਮ ਕਰਿਆ ਹੋਇਆ। ਵਿੱਚ ਗਲਾਸ ਹੈ, ਗਲਾਸ ਦਾ ਲੁੱਕ ਦਈ ਹੋਈ ਹੈ। ਗਲਾਸ ਇਹ ਹੈ ਨਾ, ਇਹ ਲਾਇਆ ਹੋਇਆ ਸ਼ੀਸ਼ਾ ਮਿਰਰ ਲਾਇਆ ਹੋਇਆ।
ਹਾਂਜੀ ਹਾਂਜੀ
ਠੀਕ ਹੈ ਬਾਈ, ਜਿਹੜਾ ਆਹ ਝੂਮਰ ਵਾਲਾ ਏਰੀਆ ਤਿਆਰ ਕਰਿਆ ਵਾ ਨਾ ਪੌੜੀਆਂ ਦੇ ਨਾਲ ਆਪਾਂ ਨੇ ਗੱਲਬਾਤ ਬਣਾਈ ਹੋਈ ਹੈ ਉੱਪਰ, ਇਹਦੇ ਉੱਪਰ ਮੈਨੂੰ ਲੱਗਦਾ ਸਨਰੂਫ ਲਾਇਆ ਵਾ ਹੈ।
ਵੀਰ ਜੀ। ਹਾਂਜੀ, ਪੂਰਾ ਸਨਰੂਫ ਹੈ।
ਹਾਂ
ਸੋ ਤੁਸੀਂ ਇਹ ਲਾਓ ਕਿ ਦਿਨੇ ਤਾਂ ਇੱਧਰੋਂ ਲਾਈਟ ਪੂਰੀ ਆਂਦੀ ਆਂਦੀ ਹੈ, ਜਦ ਕਈ ਵਾਰ ਹੁੰਦਾ ਨਾ ਫੁੱਲ ਮੂਨ ਹੁੰਦੀ ਨਾਈਟ 'ਚ, ਉਸ ਉਹ ਦਿਨ 'ਚ ਤਾਂ ਇੱਥੇ ਪੂਰੀ ਬਲੂ ਲਾਈਟ ਆਉਂਦੀ ਹੈ ਨੀਚੇ, ਉਹ ਤਾਂ ਫੀਲ ਹੀ ਬਿਲਕੁਲ ਅਲੱਗ ਆ ਜਾਂਦੀ ਹੈ।
ਠੀਕ ਹੈ। ਠੀਕ ਹੈ, ਠੀਕ ਹੈ। ਨਹੀਂ ਬਈ, ਵਧੀਆ ਕੰਮ ਹੈ ਯਾਰ। ਇੱਧਰ ਆ ਸਾਰਾ ਤੁਸੀਂ ਦੇਖ ਰਹੇ ਹੋ ਜੀ ਵੁਡਨ ਦਾ ਕੰਮ ਸਾਰਾ, ਬਹੁਤ ਜ਼ਿਆਦਾ ਕੰਮ ਕਰਿਆ ਹੋਇਆ ਵੁਡਨ ਦਾ, ਚੰਗਾ ਕੰਮ ਕਰਿਆ ਹੋਇਆ।
ਇਹ ਪੂਰਾ ਤਸੱਲੀ ਦੇ ਹਿਸਾਬ ਨਾਲ ਕੀਤਾ ਜੀ ਕਿ ਦਿਲ ਖੁਸ਼ ਹੋਵੇ ਜੇ ਰਹਿਣ ਵਾਲੇ ਦਾ।
ਹੂੰ। ਅੱਛਾ, ਇਹ ਉੱਪਰ ਆਪਾਂ ਜਦੋਂ ਐਂਟਰੀ ਕਰਦੇ ਹੀ ਆ, ਉੱਪਰ ਆਉਂਦੇ ਆ ਫਸਟ ਫਲੋਰ ਤੇ, ਆ ਕਿਆ ਬਣਾਇਆ ਵਾ ਬਾਈ ਇੱਧਰ ਇਹ?
ਇਹ ਵੀ ਜੀ ਆਪਣਾ ਫੈਮਿਲੀ ਲੌਜ ਹੈ, ਠੀਕ ਹੈ।
ਹੂੰ।
ਇਸ ਸਾਈਡ ਤੇ ਅਸੀਂ ਬਣਾਇਆ ਹੈ, ਡਿਜ਼ਾਈਨ ਕੀਤਾ ਮੰਦਿਰ।
ਅੱਛਾ।
ਤੇ ਹੁਣ ਤੁਸੀਂ ਦੇਖੋਗੇ ਮੰਦਿਰ ਦੇ ਬੈਕ ਸਾਈਡ ਤੇ ਵੀ ਲਾਈਟ ਤੁਹਾਨੂੰ ਪੂਰੀ ਨਜ਼ਰ ਆਏਗੀ।
ਹੂੰ
ਬੈਕ ਜਿਹੜਾ ਬੇਸ ਹੈ ਉਹ ਪੂਰਾ ਤਿਆਰ ਹੈ, ਇਹ ਤੁਹਾਡਾ ਜਿਹੜਾ ਟੌਪ ਹੈ ਉਹ ਪੂਰਾ ਤਿਆਰ ਹੈ ਇੱਥੇ, ਠੀਕ ਹੈ ਜੀ।
ਹੂੰ।
ਤੇ ਸਾਈਡਸ ਤੇ ਦੇਖੋਗੇ ਲਾਈਟਸ ਦੇ ਨਾਲ, ਲੈਂਪਸ ਦੇ ਨਾਲ ਇਹਨੂੰ ਬਿਲਕੁਲ ਇੱਕ ਅਲੱਗ ਫੀਲ ਦਿੱਤੀ ਹੋਈ ਹੈ, ਪਲੱਸ ਸਟੋਰੇਜ ਇਹਦੇ ਵਿੱਚ ਪੂਰੀ ਹੈ।
ਠੀਕ ਹੈ। ਬੜਾ ਸੋਹਣਾ ਕੰਮ ਹੈ ਯਾਰ ਕਰਿਆ ਹੋਇਆ ਵੀਰੇ। ਠੀਕ ਹੈ, ਇਹਦੇ ਵਿੱਚ ਇਹਨੂੰ ਆਪਾਂ ਜੇ ਮੰਦਿਰ ਦੇ ਤੌਰ 'ਤੇ ਕਰਨਾ ਤਾਂ ਉਵੇਂ ਵੀ ਕਰ ਸਕਦੇ ਹਾਂ, ਜੇ ਵੈਸੇ ਸਪੇਸ ਯੂਜ਼ ਕਰਨੀ ਹੈ ਇਹ ਤਾਂ ਵੀ ਸਹੀ ਹੈ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇੱਥੇ ਪੈਂਟਰੀ ਬਣਾਈ ਹੋਈ ਹੈ ਫਸਟ ਫਲੋਰ ਲਈ।
ਹਾਂਜੀ, ਛੋਟਾ ਮੋਟਾ ਕੰਮ ਕਈ ਵਾਰ ਹੁੰਦਾ ਉੱਪਰ ਬੈਠਾ ਹਰੇਕ ਬੰਦਾ ਨਹੀਂ ਚਾਹੁੰਦਾ ਕਿ ਮੈਂ ਥੱਲੇ ਜਾ ਕੇ ਕਰਾਂ, ਹਨਾ, ਥੋੜਾ ਬਹੁਤਾ ਜਿਹਾ ਕਰਨਾ ਇੱਧਰ ਕਰ ਲਓ।
ਹੂੰ। ਕਹਿਣ ਦਾ ਮਤਲਬ ਇਹ ਆ ਵੀ ਤੀਹ ਬਾਏ ਸੱਠ ਦਾ Plot ਵੀ ਜੇ ਚੰਗੇ ਤਰੀਕੇ ਨਾਲ ਡਿਜ਼ਾਈਨ ਕਰੀਏ ਆਪਾਂ, ਬੜਾ ਸੋਹਣਾ ਬਣ ਜਾਂਦਾ।
ਬਿਲਕੁਲ ਜੀ।
ਇਹ ਇੱਥੇ ਬੈੱਡਰੂਮ ਫੇਰ ਆ ਗਿਆ ਇੱਕ, ਇਹਦੇ ਵਿੱਚ ਵੀ ਡਿਜ਼ਾਈਨ ਬੜਾ ਸੋਹਣਾ, ਐਲ ਈ ਡੀ ਪੈਨਲ ਜਿਵੇਂ ਨੀਚੇ ਦਿਖਾਇਆ ਸੀਗਾ ਹੈ ਸੇਮ ਉਵੇਂ, ਕਲਰ ਥੋੜ੍ਹਾ ਜਿਹਾ ਚੇਂਜ ਆ।
ਹਾਂਜੀ, ਇਹਦੇ ਵਿੱਚ ਆਪਾਂ ਸਨਮਾਈਕਾ ਲਾਇਆ, ਨੀਚੇ ਜਿਹੜੀ ਸੀਗੀ ਉਹ ਪਾਲਿਸ਼ ਸੀਗੀ।
ਨੀਚੇ ਪਾਲਿਸ਼ ਸੀਗੀ, ਠੀਕ ਹੈ। ਇੱਧਰ ਵਾਰਡਰੋਬਸ ਆ ਗਈਆਂ। ਲਓ ਜੀ, ਇੱਧਰ ਆ ਗਿਆ ਵਾਸ਼ਰੂਮ। ਇੱਧਰ ਇੱਕ ਬੈੱਡਰੂਮ ਹੋਰ ਤਿਆਰ ਕਰਿਆ ਹੋਇਆ ਬਾਈ ਨੇ। ਅੱਛਾ, ਇਹ ਬੈੱਡਰੂਮ ਦੀ ਬੈਕ ਸਾਈਡ ਤੇ ਬਾਲਕਨੀ ਆ ਜਾਏਗੀ।
ਹਾਂਜੀ ਹਾਂਜੀ, ਇਹ ਬਾਲਕਨੀ ਤੁਹਾਡੇ ਕੋਲ ਦੋਨੋਂ ਸਾਈਡ ਤੋਂ ਹੈ।
ਠੀਕ ਹੈ,
ਇਹ ਬੈਕ ਵਾਲੀ ਬਾਲਕਨੀ ਤੁਸੀਂ ਅੱਗੇ ਦੀ ਦੇਖੋਗੇ ਤਾਂ ਹੋਰ ਵੀ ਸੋਹਣੀ ਹੈ, ਉਹ ਫਰੰਟ ਐਲੀਵੇਸ਼ਨ ਦੇ ਵਿੱਚ ਆ ਜਾਂਦੀ ਹੈ।
ਠੀਕ ਹੈ ਜੀ। ਅੱਛਾ, ਉੱਪਰ ਜਾਣ ਲਈ ਛੱਤ ਤੇ ਜਾਣ ਲਈ ਪੌੜੀਆਂ ਇਹ ਲਾਈ ਹੋਈਆਂ ਇੱਥੇ, ਠੀਕ ਹੈ।
ਹਾਂਜੀ,
ਬੜਾ ਸੋਹਣਾ ਯਾਰ ਕੰਮ, ਸਾਰਾ ਵਧੀਆ ਕੰਮ ਕਰਿਆ ਹੋਇਆ ਜੀ। ਆਹ ਜਿਹੜਾ ਇੱਥੇ ਇੱਕ, ਬਾਕੀ ਤਾਂ ਮੈਨੂੰ ਸਾਰੀਆਂ ਗੱਲਾਂ ਸਮਝ ਆ ਗਈਆਂ, ਇਹਦੇ 'ਚ ਕੀ ਹੈ? ਇਹਦੇ ਦੇਖੀਏ ਚੈੱਕ ਕਰਕੇ।
ਇਹ ਤੁਹਾਡੇ ਐਮ ਸੀ ਬੀ ਹੈ ਜੀ।
ਅੱਛਾ, ਠੀਕ ਹੈ, ਇਹਨੂੰ ਵੀ ਮਤਲਬ ਵਧੀਆ ਤਰੀਕੇ ਨਾਲ ਬਾਕਸ ਨੂੰ ਤਿਆਰ ਕਰਿਆ ਵਾ ਤੁਸੀਂ।
ਹਾਂਜੀ, ਇਹ ਕਵਰ ਕਰਤਾ ਕਿ ਸਾਹਮਣੇ ਨਜ਼ਰ ਆਉਂਦੀ ਨੇ ਤਾਰਾਂ, ਚੰਗੀ ਨਹੀਂ ਆਉਂਦੀ ਹੈ, ਸੋ ਇਹਨੂੰ ਕਵਰ ਕਰਕੇ ਇੱਕ ਅਲੱਗ ਫੀਲ ਦੇਤੀ।
ਠੀਕ ਹੈ। ਹਾਂ, ਨਹੀਂ ਤਾਂ ਠੀਕ ਹੈ।
ਸੋ ਇਹ ਤੁਹਾਡਾ ਫਰੰਟ ਵਾਲਾ ਬੈੱਡਰੂਮ ਹੈ। ਤੁਸੀਂ ਰੋਸ਼ਨੀ ਦੇਖੋ ਕਿੰਨੀ ਸੋਹਣੀ ਆਉਂਦੀ ਪਈ ਹੈ ਹਰ ਥਾਂ ਤੇ, ਠੀਕ ਹੈ।
ਹੂੰ
ਇਹਦੇ ਨਾਲ ਵੀ ਤੁਹਾਡੇ ਜਿਹੜੇ ਹੈਗੇ ਨੇ ਆਹ ਵਾਸ਼ਰੂਮ ਅਟੈਚ ਹੈ।
ਹੂੰ। ਇਹ ਮਤਲਬ ਜੇ ਐਦਾਂ ਦਾ ਕੰਮ ਕਰਾਉਣਾ ਤਾਂ ਬੰਦੇ ਨੂੰ ਕੋਲ ਖੜ ਕੇ ਕਰਾਉਣਾ ਪੈਂਦਾ ਮਿਸਤਰੀਆਂ ਤੋਂ, ਚੰਗੀ ਤਰ੍ਹਾਂ ਤਾਂ ਫਿਨਿਸ਼ਿੰਗ ਕਰਦੇ ਨੇ ਕੰਮ, ਹਨਾ?
ਹਾਂਜੀ, ਬਿਲਕੁਲ ਜੀ। ਇਹ ਤੁਹਾਡਾ ਤਕਰੀਬਨ ਸਾਲ ਸਵਾ ਸਾਲ ਘੱਟ ਤੋਂ ਘੱਟ ਇੰਨਾ ਕੁ ਦਾ ਟਾਈਮ ਲੱਗਦਾ ਹੈ ਜੀ ਕੋਠੀ ਤਿਆਰ ਕਰਦੇ ਹੋਏ, ਤੇ ਇੰਨਾ ਸਮਾਂ ਦੇਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਹਰ ਕੋਈ ਅੱਜ ਕੱਲ੍ਹ ਕੰਮਕਾਰ ਕਰ ਰਿਹਾ, ਕੰਮ ਛੱਡ ਕੇ ਇੱਥੇ ਖੜਨਾ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ ਜੀ। ਅੱਛਾ ਜੀ, ਤੇ ਜਿਵੇਂ ਤੁਸੀਂ ਇਹ ਦੱਸਿਆ ਸੀਗਾ ਵੀ ਕੋਠੀ ਸੇਲ ਤੇ ਵੀ ਆਪਣੀ ਇਹ, ਤੁਸੀਂ ਇਹ ਕੋਠੀ ਦੱਸੀ ਹੈ ਵੀ ਏਅਰਪੋਰਟ ਰੋਡ ਤੇ ਹੈ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਜੀ, ਏਅਰਪੋਰਟ ਰੋਡ ਉੱਤੇ ਉੱਤੇ ਹੀ ਆ ਜਾਂਦੀ ਤੁਹਾਡੀ ਇਹ ਸਿਰਫ।
ਹੁਣ ਤੁਸੀਂ ਲੋਕੇਸ਼ਨ ਥੋੜ੍ਹੀ ਸਮਝਾ ਦਿਓ।
ਇਹਦੀ ਕੋਠੀ ਦੀ ਕਿਵੇਂ ਆ, ਸੈਕਟਰ ਕਿਹੜਾ ਪੈ ਜਾਂਦਾ ਇਹ?
ਵੀਰ ਜੀ, ਏਅਰਪੋਰਟ ਰੋਡ ਦੇ ਉੱਤੇ ਮੋਹਾਲੀ ਦੇ ਵਿੱਚ ਇੱਕ ਸੌ ਤੇਈ ਸੈਕਟਰ ਹੈ ਤੇ ਇੱਕ ਸੌ ਤੇਈ ਸੈਕਟਰ ਦੇ ਵਿੱਚ ਜਿਹੜੀ ਏਅਰਪੋਰਟ ਰੋਡ ਜਾਂਦੀ ਹੈ, ਉਸ ਤੋਂ ਸਿਰਫ ਸੌ ਮੀਟਰ ਇੱਧਰ ਆ ਕੇ ਹੀ ਹੈ, ਕੋਈ ਬਹੁਤਾ ਦੂਰ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਕ ਐਵੇਂ ਦੀ ਲੋਕੇਸ਼ਨ ਹੈ ਜੋ ਹਰ ਕੋਈ ਚਾਹੁੰਦਾ ਕਿ ਮੇਰੇ ਕੋਲ ਐਵੇਂ ਦੀ ਲੋਕੇਸ਼ਨ ਤੇ ਘਰ ਹੋਵੇ, ਜੋ ਕਿ ਐਪਰੀਸ਼ੀਏਸ਼ਨ ਵੀ ਦੇਣ ਵਾਲਾ ਤੇ ਇੱਕ ਐਵੇਂ ਦੀ ਲੋਕੇਸ਼ਨ ਜਿੱਥੋਂ ਹਰ ਜਗ੍ਹਾ ਤੇ ਕਨੈਕਟੀਵਿਟੀ ਹੈ।
ਹੂੰ ਮਾਰਕੀਟ ਵੀ ਨਜ਼ਦੀਕ ਹੀ ਹੈ ਇੱਥੇ ਬਿਲਕੁਲ ਸਾਰਾ ਕੁਝ ਹੈ ਨਾ।
ਬਿਲਕੁਲ ਜੀ, ਸਾਰਾ ਕੁਝ ਇੱਥੇ ਆਸ-ਪਾਸ ਹੈ, ਸਕੂਲਸ ਇੱਥੇ ਰਨਿੰਗ ਨੇ, ਮਾਰਕੀਟ ਹੈ, ਹਸਪੀਟਲਸ ਤੁਸੀਂ ਲਾ ਲਓ, ਇੱਥੇ ਪੰਜ ਹਸਪੀਟਲਸ ਨੇ ਜਿਹੜੇ ਚੱਲਦੇ ਪਏ ਨੇ।
ਹਾਂ, ਹੂੰ
ਤੁਹਾਡੇ ਘਰ ਤੋਂ ਨਿਕਲ ਕੇ ਨਿਊ ਚੰਡੀਗੜ੍ਹ ਕ੍ਰਿਕਟ ਸਟੇਡੀਅਮ ਦਾ ਰਸਤਾ ਸਿਰਫ ਪੰਜ ਕਿਲੋਮੀਟਰ ਦਾ ਹੈ, ਏਅਰਪੋਰਟ ਦਾ ਰਸਤਾ ਸਿਰਫ ਵੀਹ ਮਿੰਟਾਂ ਦਾ ਹੈ।
ਠੀਕ ਹੈ, ਠੀਕ ਹੈ,
ਸੋ ਇਸ ਤੋਂ ਵਧੀਆ ਲੋਕੇਸ਼ਨ ਹੋਰ ਕੀ ਹੋ ਸਕਦੀ ਹੈ?
ਠੀਕ ਹੈ। ਲਓ ਜੀ, ਵੈਸੇ ਤਾਂ ਆਪਾਂ ਨੇ ਸਾਰਾ ਟੂਰ ਕਰਤਾ ਘਰ ਦਾ। ਆ ਲਓ, ਆਪਾਂ ਉੱਪਰ ਆ ਗਏ ਸੀਗੇ, ਹੁਣ ਡਿਜ਼ਾਈਨ ਆਪਾਂ ਇਹ ਵੀ ਦਿਖਾਈ ਦਈਏ ਜੀ। ਇਹ ਬਾਈ ਆਹ ਜਿਹੜਾ ਕਰਿਆ ਹੋਇਆ ਇਹ ਲੋਹੇ ਦਾ ਕੰਮ ਹੈ ਸਾਰਾ, ਹਨਾ ਇਹ?
ਇਹ ਸਾਰਾ ਵੀਰ ਜੀ ਐਂਗਲਸ ਦੇ ਨਾਲ ਕੀਤਾ, ਸਟ੍ਰਿਪ ਲੁੱਕ ਦੇਤੀ ਇਹਨੂੰ, ਸੋ ਬਾਹਰੋਂ ਦੀ ਇੱਕ ਅਲੱਗ ਹੀ ਫੀਲ ਆਉਂਦੀ ਤੁਸੀਂ ਜਦ ਦੇਖਦੇ ਹੋ।
ਅੱਛਾ, ਬੜਾ ਸੋਹਣਾ ਕੰਮ ਹੈ। ਹਾਂ, ਹੈਵੀ ਹੈ, ਹੈਵੀ ਵਰਕ ਹੈ ਸਾਰਾ।
ਤੇ ਇਹ ਡਿਜ਼ਾਈਨ ਉਵੇਂ ਦਾ ਡਿਜ਼ਾਈਨ ਹੈ ਕਿ ਤੁਸੀਂ ਅਗਰ ਆਪਣੇ ਘਰ ਨੂੰ ਦਸ ਸਾਲ ਬਾਅਦ ਵੀ ਦੇਖੋਗੇ ਨਾ, ਤਾਂ ਤੁਹਾਨੂੰ ਬਾਕੀ ਘਰਾਂ ਨਾਲੋਂ ਅਲੱਗ ਹੀ ਨਜ਼ਰ ਆਏਗਾ।
ਹੂੰ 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 ਠੀਕ ਹੈ। ਇਹ ਜਿੱਥੋਂ ਆਹ ਚੀਜ਼ ਹੈ ਨਾ ਜਿਹੜੀ ਉੱਪਰ ਤੋਂ ਸਾਰੀ ਕਵਰ ਕਰਤੀ, ਇੱਥੇ ਬੈਠਣ ਲਈ ਬੜਾ ਸੋਹਣਾ ਕੰਮ ਹੋ ਗਿਆ ਇਹ।
ਆਹ ਜਗ੍ਹਾ ਪੂਰੀ ਹੈ ਜੀ, ਮੰਜਾ ਡਾਹ ਕੇ ਬੈਠੋ ਆਰਾਮ ਨਾਲ।
ਹਾਂ, ਸੋ ਦੋਸਤੋ, ਇਹ ਸੀ ਅੱਜ ਸਾਡਾ ਘਰ ਜੋ ਕਿ ਤੀਹ ਬਾਈ ਸੱਠ Dimensions 'ਚ ਬਣਿਆ ਹੋਇਆ। ਡਿਜ਼ਾਈਨ ਤੁਹਾਨੂੰ ਦਿਖਾਇਆ ਸੀਗਾ ਵੀ ਕਿਵੇਂ ਘਰ ਦਾ ਡਿਜ਼ਾਈਨ ਬਣਾਇਆ ਹੋਇਆ ਆਪਾਂ, ਬੜਾ ਸੋਹਣਾ ਲੱਗਿਆ ਜੀ ਦੇਖ ਕੇ। ਤੁਸੀਂ ਇੱਥੇ ਤੱਕ ਜੇ ਵੀਡੀਓ ਦੇਖੀ ਹੈ, ਤੁਹਾਨੂੰ ਵੀ ਪਸੰਦ ਆਇਆ ਹੋਵੇਗਾ ਘਰ। ਉਹ ਤੋਂ ਬਿਨਾਂ ਗੁਰਵਿੰਦਰ ਬਾਈ ਨੇ ਜਿਵੇਂ ਦੱਸਿਆ ਵੀ ਆਪਾਂ ਇਹ ਸੇਲ ਤੇ ਲਾਇਆ ਹੋਇਆ ਜੀ ਘਰ, ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ ਸਾਰੀ। ਜੇਕਰ ਤੁਹਾਨੂੰ ਪਸੰਦ ਆਉਂਦਾ, ਵਿਜ਼ਿਟ ਕਰਨਾ ਚਾਹੁੰਦੇ ਹੋ, ਤਾਂ ਨੰਬਰ ਆਪਾਂ ਨੇ ਸਕਰੀਨ ਤੇ ਦੇਤੇ ਜੀ, ਕਾਲ ਕਰੋ ਸਾਨੂੰ। Thank you.